ਨੂੰ ਸਮਝਣਾ ਬਹੁਤ ਜ਼ਰੂਰੀ ਹੈ। ਮੈਨੂੰ ਹੁਣ ਇੱਕ ਮਿੱਤਰ ਮਿਲਿਆ ਸੀਗਾ ਤੇ ਵੈਸੇ ਉਹ ਵੀ ਐਨ ਆਰ ਦੇ ਵਿੱਚ ਜਈ ਹੈ ਵੀਰਾ, ਉਹ ਆਪਾਂ ਦੱਸ ਵੀ ਦਿੰਦੇ ਤੁਹਾਨੂੰ। ਤੇ ਉਹ ਵੀਰੇ ਨਾਲ ਮੇਰੀ ਗੱਲਬਾਤ ਹੋਈ, ਉਹ ਬੇਸਿਕ ਦੀ ਗੱਲ ਕਰ ਰਿਹਾ ਸੀ ਮੈਥ ਦੇ, ਕਿ ਆਪਾਂ ਨੂੰ ਟ੍ਰਿਕਸ ਦੇ ਉੱਤੇ ਨਹੀਂ ਜਾਣਾ ਚਾਹੀਦਾ, ਬੇਸਿਕ ਦੇ ਉੱਤੇ ਆਪਾਂ ਨੂੰ ਪਕੜ ਹੋਣੀ ਚਾਹੀਦੀ। ਜਿਹਦਾ ਬੰਦੇ ਦਾ ਬੇਸ ਬੇਸਿਕ ਸਟਰੋਂਗ ਹੈ, ਮੰਨ ਲਓ ਕਿ ਚਲੋ ਕਿਸੇ ਵੀ ਚੀਜ਼ ਲਈ, ਚਾਹੇ ਲਾਈਫ ਦੇ ਵਿੱਚ ਹੈ, ਚਾਹੇ ਮੈਥ ਦੇ ਸਵਾਲ ਕੱਢਣ ਦੇ ਲਈ, ਚਾਹੇ ਕ੍ਰਿਕਟ ਦੇ ਵਿੱਚ ਬੇਸਿਕ ਸਪੋਰਟਸ ਕਰਦੇ ਨਾ ਆਪਾਂ, ਤੇ ਬੇਸਿਕ ਹੋਣਾ, ਬੇਸ ਮਜ਼ਬੂਤ ਹੋਣਾ ਬਹੁਤ ਜ਼ਰੂਰੀ ਹੈ। ਬਾਕੀ ਟ੍ਰਿਕਸ ਜਦੋਂ ਮਰਜ਼ੀ ਬਣੀ ਚਲੋ, ਸ਼ਾਰਟ ਟ੍ਰਿਕਸ ਦੇ ਨਾਲ ਤੁਸੀਂ ਲੰਬਾ ਨਹੀਂ ਖੇਡ ਸਕਦੇ ਜਿੰਨਾ ਤੁਸੀਂ ਬੇਸਿਕ ਦੇ ਨਾਲ ਬੇਸ ਅੱਛਾ ਬਣਾ ਕੇ ਚੱਲ ਸਕਦੇ ਹੋ। ਤੇ ਲਾਈਫ ਦੇ ਵਿੱਚ ਇਹ ਬਹੁਤ ਵੱਡੀ ਇੱਕ ਅਹਿਮ ਗੱਲ ਹੈ ਕਿ ਇਹਦਾ ਬੇਸ ਬੇਸਿਕ ਮੇਨਟੇਨ ਰੱਖੋ, ਬਣਾ ਕੇ ਰੱਖੋ, ਤੇ ਬੇਸਿਕ ਛੋਟੀ ਛੋਟੀ ਚੀਜ਼ਾਂ ਨੂੰ ਮੇਨਟੇਨ ਰੱਖਣਾ ਬਹੁਤ ਜ਼ਰੂਰੀ ਹੈ। ਬੇਸ ਮਜ਼ਬੂਤ ਹੈ ਤਾਂ ਉੱਪਰ ਜਿਹੜੀ ਮੰਜ਼ਿਲ ਹੈ, ਉੱਪਰ ਜਿਹੜੀ ਮਿਹਨਤ ਆਪਣੀ, ਉਹ ਵਧੀਆ ਹੋਊਗੀ ਹੋਊਗਾ, ਓਬਵੀਅਸ ਗੱਲ ਹੈ ਨਾ ਜੀ। ਤਾਂ ਸਾਰੇ ਮੈਨੂੰ ਲੱਗਦਾ ਇਸ ਗੱਲ ਤੁਸੀਂ ਐਗਰੀ ਕਰੋਗੇ ਤੇ ਮੈਸੇਜ ਦੇ ਵਿੱਚ ਦੱਸਿਆ ਜ਼ਰੂਰ ਕਰਿਆ ਕਰੋ। ਤੇ ਮੈਨੂੰ ਤਾਂ ਉਸ ਵੀਰੇ ਦੀ ਗੱਲ ਬਹੁਤ ਵਧੀਆ ਲੱਗੀ, ਤਾਂ ਹੀ ਤੁਹਾਡੇ ਸਾਰਿਆਂ ਦੇ ਲਈ ਇਹ ਵੀਡੀਓ ਬਣਾਈ ਹੈ। ਠੀਕ ਹੈ ਜੀ, ਧੰਨਵਾਦ।